ਕਿਸੇ ਲੇਡੀ ਦਾ ਕਤਲ ਜਿਹੜਾ ਆ ਉਹ ਵਾਜਬ ਨਹੀਂ ਹੈਗਾ, ਪਰ ਜਦੋਂ ਉਹਦੀਆਂ ਕਰਤੂਤਾਂ ਦੇਖੀਏ ਕਮਲ ਕੌਰ ਦੀਆਂ, ਫਿਰ ਉਹ ਨਾ ਵਾਜਬ ਵੀ ਨਹੀਂ ਹੈਗਾ, ਕਿਉਂਕਿ ਉਹਨੂੰ ਪਿਆਰ ਨਾਲ ਸਮਝਾਇਆ, ਜਿਸ ਤਰੀਕੇ ਦਾ ਉਹਨੇ ਗੰਦ ਪਾਇਆ ਹੋਇਆ ਸੀ ਉਹਨੂੰ ਹਰ ਤਰੀਕੇ ਨਾਲ, ਹਰ ਹੀਲੇ ਨਾਲ ਸਮਝਾ ਲਿਆ, ਉਹਦੇ ਤੇ ਕੰਪਲੇਂਟਾਂ ਵੀ ਹੋਈਆਂ। ਹੁਣ ਇਹ ਪਹਿਲੀ ਡਿਊਟੀ ਪ੍ਰਸ਼ਾਸਨ ਦੀ ਸੀ, ਪ੍ਰਸ਼ਾਸਨ ਨੇ ਰੋਕਣਾ ਸੀਗਾ। ਜੇ ਜੇ ਭਾਰਤ ਦੇ ਅੰਦਰ ਪੋਰਨ ਬੈਨ ਆ, ਭਾਰਤ ਦੇ ਅੰਦਰ ਬੈਨ ਆ ਨਾ ਪੋਰਨ, ਨਹੀਂ ਤੁਸੀਂ ਬੱਚਿਆਂ ਦੇ ਲਈ ਤਾਂ ਅਡਲਟਰੀ ਸਾਰੀ ਉਹ ਬੈਨ ਹੈਗਾ। ਹੁਣ ਇੰਸਟਾਗ੍ਰਾਮ ਤੇ ਜੋ ਗੰਦ ਪਾ ਰਹੀ ਸੀ, ਉੱਥੇ ਕੋਈ ਫਿਲਟਰ ਲੱਗਿਆ ਹੋਇਆ ਕਿ ਉਹ ਪੰਜ ਸਾਲ ਦੇ ਬੱਚੇ ਨੇ ਨਹੀਂ ਦੇਖਣਾ ਜਾਂ ਦਸ ਸਾਲ ਦੇ ਬੱਚੇ ਨੇ ਨਹੀਂ ਦੇਖਣਾ ਜਾਂ ਕਿਸੇ ਧੀ ਭੈਣ ਨੇ ਨਹੀਂ ਦੇਖਣਾ? ਉੱਥੇ ਤਾਂ ਕੋਈ ਫਿਲਟਰ ਨਹੀਂ ਹੈਗਾ। ਅਸੀਂ ਇਹਨੂੰ ਇਹ ਇਹ ਜਿਹੜਾ ਜੋ ਇਹ ਗੰਦ ਪਾਉਂਦੀਆਂ ਨੇ ਇੱਦਾਂ ਦੀਆਂ ਤੀਵੀਆਂ, ਇਹਨੂੰ ਸੌਫਟ ਪੋਰਨ ਦੇ ਕੈਟਾਗਰੀ ਦੇ ਵਿੱਚ ਰੱਖਿਆ ਜਾਂਦਾ। ਇਹ ਸੌਫਟ ਪੋਰਨ ਆ। ਹੁਣ ਉਹ ਸੌਫਟ ਪੋਰਨ ਡਿਲੀਵਰ ਜਿਹੜੀ ਕਰ ਰਹੀ ਸੀ, ਪ੍ਰਸ਼ਾਸਨ ਦਾ ਫਰਜ਼ ਨਹੀਂ ਬਣਦਾ ਸੀ? ਪ੍ਰਸ਼ਾਸਨ ਨੇ ਸੁਮੋਟੋ ਨਹੀਂ ਲੈਣਾ ਸੀਗਾ? ਪ੍ਰਸ਼ਾਸਨ ਦੀ ਨਲਾਇਕੀ ਆ ਨਾ, ਉਹਨੂੰ ਤਾਂ ਮਰਦੇ ਨੂੰ ਅੱਕ ਚੱਬਣਾ ਪਿਆ। ਪਰ ਦੇਖੋ, ਮੈਂ ਕਦੇ ਵੀ ਉਸ ਕਤਲ ਨੂੰ ਜਸਟੀਫਾਈਡ ਨਹੀਂ ਕੀਤਾ। ਉਹਦੇ ਜੁੱਤੀਆਂ ਮਾਰੀਆਂ ਜਾ ਸਕਦੀਆਂ ਸੀ ਜਾਂ ਉਹਨੂੰ ਬੀਬੀਆਂ ਦਾ ਕੋਈ ਜੱਥਾ ਲਿਜਾ ਕੇ ਉਹਦੀ ਛਿੱਤਰ ਪਰੇਡ ਕੀਤੀ ਜਾ ਸਕਦੀ ਸੀ, ਠੀਕ ਆ, ਉਹਨੂੰ ਪ੍ਰਸ਼ਾਸਨ ਦੇ ਥਰੂ ਕੀਤਾ ਜਾ ਸਕਦਾ ਸੀਗਾ।
ਹੋਰ ਵੀ ਕੋਈ ਢੰਗ ਅਪਣਾਏ ਜਾ
ਮੈਂ ਉਹਦੇ ਕਤਲ ਨੂੰ ਕਦੇ ਡਿਫੈਂਡ ਨਹੀਂ ਕੀਤਾ, ਪਰ ਜੋ ਉਹਦੀਆਂ ਕਰਤੂਤਾਂ ਸੀ ਉਹ ਆਫਰੀ ਹੋਈ ਸੀਗੀ, ਉਸ ਦੇ ਕਰਕੇ ਮੈਂ ਕਦੇ ਵੀ ਮਹਿਰੋਂ ਨੂੰ ਨਹੀਂ ਗਲਤ ਕਿਹਾ। ਦੇਖੋ, ਇੰਦਰਾ ਦਾ ਵੀ ਕਤਲ ਹੋਇਆ, ਇੰਦਰਾ ਵੀ ਬੀਬੀ ਸੀਗੀ, ਪਰ ਇੰਦਰਾ ਆਫਰ ਗਈ ਸੀ, ਇੰਦਰਾ ਆਪੇ ਤੋਂ ਬਾਹਰ ਹੋਈ ਬੈਠੀ ਸੀ, ਤਾਂ ਕਰਕੇ ਫਿਰ ਉਸ ਤੋਂ ਬਾਅਦ ਉਹਦਾ ਕਤਲ ਜਸਟੀਫਾਈਡ ਹੋ ਜਾਂਦਾ ਜਦੋਂ ਉਹਨੇ ਗੁਰੂ ਘਰ ਨਾਲ ਪੰਗਾ ਲੈ ਲਿਆ। ਜਿਹੜੀ ਇਹ ਕਮਲ ਕੌਰ ਹੈਗੀ ਆ, ਕਮਲ ਕੌਰ ਨਹੀਂ, ਇਹਦਾ ਨਾਮ ਕੰਚਨ ਹੈ, ਉਹ ਸਿੱਖਾਂ ਦਾ ਨਾਮ ਧਰਦੀ ਆ, ਸਿੱਖਾਂ ਵਾਂਗੂ ਪੰਜਾਬੀ ਬੋਲਦੀ ਆ, ਸਿੱਖਾਂ ਦੀਆਂ ਧੀਆਂ ਭੈਣਾਂ ਦਾ ਅਕਸ ਬਣਾ ਕੇ ਤੇ ਉਹ ਅਸ਼ਲੀਲਤਾ ਫੈਲਾਉਂਦੀ ਆ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਬਦਨਾਮ ਕਰ ਰਹੀ ਆ। ਦੇਖੋ, ਸੱਟ ਕਿੱਥੇ ਮਾਰ ਰਹੀ ਹੈ, ਲੈਵਲ ਕਿੱਥੇ ਹੈ, ਸੱਟ ਕਿੱਥੇ ਮਾਰ ਰਹੀ ਹੈ।
ਲੈਵਲ
ਉਸ ਤੋਂ ਬਾਅਦ ਕਿਤੇ ਨਾ ਕਿਤੇ ਜੇ ਮੈਂ ਉਹਦੇ ਕਤਲ ਨੂੰ ਜਸਟੀਫਾਈਡ ਨਹੀਂ ਕਰਦਾ ਤਾਂ ਮੈਂ ਮਹਿਰੋਂ ਨੂੰ ਗਲਤ ਵੀ ਨਹੀਂ ਕਹਿੰਦਾ, ਠੀਕ ਹੈ। ਉਹਦੇ ਤੇ ਮੈਂ ਬਸ ਇਹ ਇਹੀ ਕਹਿ ਸਕਦਾ, ਮੈਂ ਮਹਿਰੋਂ ਨੂੰ ਕਦੀ ਗਲਤ ਨਹੀਂ ਕਹੂੰਗਾ, ਕਿਉਂਕਿ ਮਰਦੇ ਨੇ ਅੱਕ ਚੱਬਿਆ ਉਹਨੇ।